ਹਾਂਜੀ ਇੱਕ ਗੀਤ ਤੁਹਾਨੂੰ ਅਸੀਂ ਹੋਰ ਸੁਣਾਉਣ ਲੱਗੇ ਆ ਜੀ ਤੇ ਬੇਬਿਆਂ ਦਾ ਸੁਣਨ ਲੱਗੇ ਆ ਤੇ ਆਪਾਂ ਨੂੰ ਇਹ ਸੁਣਾਣ ਗਿਆ ਗੀਤ ਬਹੁਤ ਪਿਆਰਾ ਬਹੁਤ ਸੋਹਣਾ ਗੀਤ ਹੈ ਪਹਿਲਾਂ ਵੀ ਤੁਹਾਨੂੰ ਇਹ ਗੀਤ ਸੁਣਾਏ ਨੇ ਇਹਨਾਂ ਨੇ ਕਿੰਨੇ ਤੇ ਸਾਡੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ ਅੱਗੇ ਤੋਂ ਅੱਗੇ ਜ਼ਰੂਰ ਇਹਨਾਂ ਦੇ ਗੀਤਾਂ ਨੂੰ ਪਹੁੰਚਾਇਆ ਕਰੋ ਆਪਾਂ ਨੂੰ ਇਹਨਾਂ ਦੇ ਗੀਤ ਨਹੀਂ ਰੱਬਣੇ ਹੈਗੇ ਤੇ ਅੱਜ ਇਹ ਆਪਾਂ ਨੂੰ ਅਗਲਾ ਗੀਤ ਸੁਣਾਣਗੇ ਆ ਬੇਬੇ ਸੁਣਾਓ ਗੀਤ ਇੱਕ ਮੈਂ ਮੋਹ ਲਈ ਵੇ ਉਹ ਵਾਲਾ ਕਮਾਏ ਮੋਰੀ ਵੇ ਤੇਰੇ ਕੀ ਕੇ ਦੇ ਦੰਦਾਨੇ ਤੇਰੇ ਨਿਰਤ ਦੇ ਬੂਹ ਕੰਡਾ ਮੈਂ ਇਹਨੂੰ ਬੁਝੋਰੀ ਦਈਓ ਦਿਆਾਈ ਕਿਉਂ ਪਾਉਂਗਾ ਜਿਆਦਾ ਤੇਰੇ ਪੁੱਤੇ ਨੇ ਆ ਲੁਕਵਾਏ ਹੋਲੀ ਵੇ ਤੇਰੇ ਤੇ ਦੇ ਕੋਠੇ ਨੇ ਜੀ ਨੇ ਤੇਰੇ ਮੇਰੇ ਖਾਣੇ ਇਹਨੂੰ ਬੁਰਛਾ ਨਹੀਂ ഗുരു സോനെ സൈല ഗി വീര ചേർന്ന് ജഞ്ജീരി കയ ജീരിതാണ് കഴിഞ്ഞിട്ട് കുടും ജീരി ਕੁੜਤੇ ਦੀ ਜੀਨੇ ਯੁਗ ਮੋਰੀ ਵੇ ਜੇੜੀ ਕੁੜਤੇ ਗੀਂਗੇ ਲੈ ਜੇੜੀ ਨਿੱਤ ਦੀ ਬਗੀ

ਕਰਦੇ ਨੇ ਵਾਰਸਤ ਗਈ